ਸਰਕਾਰੀ ਐਲੀਮੈਂਟਰੀ ਸਕੂਲ ਦਫੇੜਾ ਦੀਆਂ ਤਸਵੀਰਾਂ ਨੇ ਇਹ। ਮੈਂ ਤੁਹਾਨੂੰ ਅੰਦਰ ਤੋਂ ਵੀ ਤਸਵੀਰਾਂ ਵਿਖਾ ਦੂੰਗਾ। ਇਹ ਬਿਲਡਿੰਗ ਬਹੁਤ ਜ਼ਿਆਦਾ ਪੁਰਾਣੀ ਲੱਗ ਪੁਰਾਣੀ ਹੈ। ਇਹ ਜਿਸ ਦੀ ਜਿਹੜੀ ਇਮਾਰਤ ਹੈ, ਇਹ ਖਸਤਾ ਹੋ ਚੁੱਕੀ ਹੈ, ਪਰ ਇੱਥੇ ਬੱਚੇ ਪੜ੍ਹ ਰਹੇ ਨੇ। ਤੁਹਾਨੂੰ ਅੰਦਰ ਤੋਂ ਵੀ ਤਸਵੀਰਾਂ ਮੈਂ ਇਸ ਬਿਲਡਿੰਗ ਦੀਆਂ ਵਿਖਾਉਂਦਾ ਹਾਂ। ਮੈਂ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਸਕੂਲ ਦਫੇੜਾ ਦੀਆਂ, ਜਿੱਥੇ ਜਿਹੜੀ ਇਹ ਇਹ ਬਿਲਡਿੰਗ ਹੈ, ਇਹਨੂੰ ਰੰਗ ਰੋਗਨ ਤਾਂ ਬਥੇਰਾ ਕਰਿਆ ਵਾ, ਪੇਂਟ ਕਰਿਆ ਵਾ, ਬੜੇ ਸਲੋਗਨ ਛਾਪੇ ਵੇ ਨੇ, ਪਰ ਦੇਖੋ ਆ ਤਰੇੜਾਂ ਆਈਆਂ ਹੋਈਆਂ ਨੇ। ਦੇਖੋ ਕਿਵੇਂ ਤਰੇੜਾਂ ਆਈਆਂ ਹੋਈਆਂ ਨੇ। ਇੱਥੇ ਜਿਹੜੇ ਛੋਟੇ ਛੋਟੇ ਬੱਚੇ ਪੜ੍ਹਦੇ ਨੇ ਤੇ ਅੰਦਰ ਤੋਂ ਵੀ ਤੁਹਾਨੂੰ ਤਸਵੀਰਾਂ ਵਿਖਾ ਦਿੰਦੇ ਆ। ਆ ਦੇਖੋ ਕਿਵੇਂ ਦੀਵਾਰ ਦੇ ਵਿੱਚ ਤਰੇੜਾਂ ਆਈਆਂ ਹੋਈਆਂ ਨੇ ਤੇ ਅੰਦਰ ਤੋਂ ਵੀ ਤੁਹਾਨੂੰ ਤਸਵੀਰਾਂ ਵਿਖਾਉਣੇ ਆ। ਇਹ ਬਿਲਡਿੰਗ ਪੁਰਾਣੀ ਲੱਗਦੀ ਹੈ, ਬਸ ਇਸ ਨੂੰ ਰੰਗ ਰੋਗਨ ਨਹੀਂ ਕਰਿਆ ਵਾ ਲੱਗਦਾ ਹੈ। ਤੇ ਆਪਣਾ ਤਸਵੀਰਾਂ ਵੇਖੋ, ਆ ਦੇਖੋ ਇੱਧਰ ਵੀ ਕਿਵੇਂ ਤਰੇੜਾਂ ਆਈਆਂ ਹੋਈਆਂ ਨੇ, ਕਿਵੇਂ ਇਹ ਮਤਲਬ ਦੇਖੋ ਬੱਚੇ ਇੱਥੇ ਪੜ੍ਹਦੇ ਨੇ। ਆ ਕਿਤਾਬਾਂ ਪਈਆਂ ਨੇ ਬੱਚਿਆਂ ਦੀਆਂ, ਅ, ਆਪਣਾ ਖਾਣਾ ਖਾ ਰਹੇ ਨੇ। ਅ, ਅੱਧੀ ਛੁੱਟੀ ਦਾ ਟਾਈਮ ਹੋਇਆ ਵਾ। ਤੇ ਜਿਹੜੀ ਇਮਾਰਤ ਦੇ ਵਿੱਚ ਤੁਸੀਂ ਦੇਖੋ, ਆਹ ਤਰੇੜਾਂ ਦੇਖੋ ਕਿਵੇਂ ਆਈਆਂ ਨੇ। ਬੜੀ ਹੈਰਾਨੀ ਵਾਲੀ ਗੱਲ ਹੈ, ਤਰਾਸਦੀ ਹੈ ਇਹ ਸਾਡੀ। ਜਿਹੜੇ ਅ, ਦੇਖੋ ਕਹਿੰਦੇ ਨੇ ਵੀ ਇਹ ਸਿੱਖਿਆ ਕ੍ਰਾਂਤੀ ਹੈ, ਵਿਕਾਸ ਹੈ, ਆਹ ਵਿਕਾਸ ਹੈ? ਹਾਲਾਤ ਦੇਖੋ, ਇਹ ਤਰੇੜਾਂ ਆਈਆਂ ਹੋਈ ਚੱਕੀ, ਤਰੇੜਾਂ ਆਈਆਂ ਵੀ ਨੇ। ਇਹ ਖਸਤਾ ਹਾਲਤ ਇਹ ਬਿਲਡਿੰਗ, ਇਹ ਪੁਰਾਣੀ ਬਿਲਡਿੰਗ ਲੱਗਦੀ ਹੈ। ਇਹ ਵੇਖਣ ਤੋਂ ਹੀ ਲੱਗਦੀ ਹੈ ਵੀ ਬਿਲਡਿੰਗ ਪੁਰਾਣੀ ਪੁਰਾਣੀ ਹੈ, ਪਰ ਅ, ਰੰਗ ਰੋਗਨ ਕਰਿਆ ਵਾ, ਬਾਹਰ ਤੋਂ ਦੇਖਣ ਤੋਂ ਪੁਰਾਣੀ ਲੱਗਦੀ ਹੈ। ਤਸਵੀਰਾਂ ਵੇਖੋ, ਤੁਹਾਨੂੰ ਤਸਵੀਰਾਂ ਵਿਖਾ ਰਿਹਾ ਮੈਂ ਕਿਵੇਂ ਇਹ ਜਿਹੜੀਆਂ ਤਰੇੜਾਂ ਆਈਆਂ ਹੋਈਆਂ ਨੇ। ਸਰਕਾਰੀ ਐਲੀਮੈਂਟਰੀ ਸਕੂਲ ਇਹ ਦਫੇੜਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਹ ਚਾਰੇ ਪਾਸੇ ਮਤਲਬ ਤਰੇੜਾਂ ਆ ਚੁੱਕੀਆਂ ਨੇ। ਇਸ ਕਮਰੇ ਦੇ ਵਿੱਚ ਚਾਰੇ ਪਾਸੇ ਤਰੇੜਾਂ ਆਈਆਂ ਹੋਈਆਂ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਜੀ।